ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਕਈਆਂ ਦਾ ਕਹਿਣਾ ਹੈ, ਸੋ ਕਮੈਂਟ ਵੀ ਆਉਂਦੇ ਆ ਕਿ ਸਰੀਰ ਤੇ ਦਬਾਅ ਪੈਣਾ, ਸੁੱਤੇ ਪਏ ਦਬਾਅ ਪੈਂਦਾ ਹੈ, ਸੋ ਘਬਰਾ ਜਾਣਾ, ਤਬਕ ਜਾਣਾ, ਇਹਦਾ ਕੀ ਕਾਰਨ ਹੈ ਤੇ ਇਹਦੇ ਲਈ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਜਿਹਦੇ ਨਾਲ ਇਹ ਜੋ ਹੋ ਰਿਹਾ ਆ ਨਾ ਹੋਵੇ। ਸੋ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਇਹ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਬਹੁਤ ਰੂਹਾਂ ਹੈ ਜਿਹੜੀਆਂ ਸਾਡੀ ਗੱਲ ਨੂੰ ਸੁਣਦੀਆਂ ਆ ਤੇ ਅਮਲ ਵੀ ਕਰਦੀਆਂ ਆ। ਸੋ ਜਦੋਂ ਅਸੀਂ ਕਿਸੇ ਵੀ ਗੱਲ ਤੇ ਅਮਲ ਕਰਨਾ ਸ਼ੁਰੂ ਕਰਾਂਗੇ ਤਾਂ ਹੀ ਜ਼ਿੰਦਗੀ ਵਿੱਚ ਬਦਲਾਅ ਆਉਣਾ ਸ਼ੁਰੂ ਹੁੰਦਾ ਹੈ। ਸੋ ਇਸ ਕਰਕੇ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣੋ, ਸਮਝੋ, ਅਮਲ ਕਰੋ। ਸੋ ਗੱਲ ਨੂੰ ਸਮਝੋਗੇ ਤਾਂਹੀਓ ਗੱਲ ਜਿਹੜੀ ਹੈ ਸਮਝ ਵਿੱਚ ਆਵੇਗੀ, ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਬਾਈਕ ਚਲਾਉਂਦੇ ਸਮੇਂ ਸਿਮਰਨ ਚੱਲਦਾ ਹੈ ਤੇ ਤੋੜ ਉਬਾਸੀ ਆਉਂਦੀ ਹੈ। ਸੋ ਦੇਖੋ, ਜਦੋਂ ਅਸੀਂ ਸਿਮਰਨ ਕਰਦੇ ਹਾਂ ਤੇ ਬਹੁਤ ਤਰ੍ਹਾਂ ਦੇ ਸੰਕੇਤ ਉਹ ਪਰਮਾਤਮਾ ਨਾਲ ਹੋਣ ਦੇ ਬਖਸ਼ਦਾ ਹੈ। ਸੋ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬਾਈਕ ਚਲਾਉਂਦੇ ਸਮੇਂ ਸਿਮਰਨ ਚੱਲ ਰਿਹਾ ਹੈ, ਸੋ ਦੇਖੋ, ਜਿਹੜਾ ਵੀ ਇਨਸਾਨ ਇਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਅਪਣਾ ਲਏਗਾ, ਹਰ ਪਲ ਹਰ ਟਾਈਮ ਖਾਂਦੇ ਪੀਂਦੇ ਬਹਿੰਦੇ ਉੱਠਦੇ ਸਿਮਰਨ ਨੂੰ ਧਿਆਨ ਵਿੱਚ ਰੱਖਣਾ ਹੈ, ਸਿਮਰਨ ਕਰਦੇ ਰਹਿਣਾ, ਕਰਦੇ ਰਹਿਣਾ ਤੇ ਇੱਕ ਦਿਨ ਉਹ ਨਾਮ ਸਿਮਰਨ ਸਿੱਧ ਹੋ ਜਾਵੇਗਾ। ਸੋ ਇਸ ਕਰਕੇ ਨਾਮ ਸਿਮਰਨ ਜੇਕਰ ਕਰਨਾ ਹੈ ਤਾਂ ਇਸੇ ਤਰ੍ਹਾਂ ਕਰਨਾ ਚਾਹੀਦਾ ਹੈ ਕਿ ਜਦੋਂ ਵੀ ਕੋਈ ਕੰਮ ਵੀ ਕਰਦੇ ਹੋ, ਹਰ ਪਲ ਹਰ ਟਾਈਮ ਹੀ ਉਹ ਪਰਮਾਤਮਾ ਨੂੰ ਯਾਦ ਰੱਖਣਾ ਤੇ ਸਿਮਰਨ ਚੱਲਦੇ ਹੀ ਰਹਿਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਹੈ ਕਿ ਆਤਮਾ ਮਜ਼ਬੂਤ ਹੋ ਜਾਂਦੀ ਹੈ। ਸੋ ਜਦੋਂ ਆਤਮਾ ਮਜ਼ਬੂਤ ਹੋ ਜਾਂਦੀ ਤਾਂ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਸੋ ਇਸ ਕਰਕੇ ਜਿਨ੍ਹਾਂ ਦੇ ਕੋਲ ਇਹ ਸਮਾਂ ਨਹੀਂ ਹੁੰਦਾ ਕਿ ਅਸੀਂ ਸਵੇਰੇ ਸ਼ਾਮ ਸਪੈਸ਼ਲ ਦਸ ਮਿੰਟ ਸਮਾਂ ਬਹਿਣਾ ਹੈ, ਨਹੀਂ ਬੈਠ ਹੁੰਦਾ, ਸੋ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿ ਕੰਮ ਕਾਰ ਕਰਦੇ ਕਰਦੇ ਹੀ ਨਾਮ ਸਿਮਰਨ ਜਿਹੜਾ ਕਰਦੇ ਰਹਿਣਾ ਚਾਹੀਦਾ ਹੈ। ਜਿਹੜਾ ਇਨਸਾਨ ਕੰਮ ਕਰਦੇ ਕਰਦੇ ਨਾਲ ਦੀ ਨਾਲ ਨਾਮ ਸਿਮਰਨ ਦੀ ਕਮਾਈ ਕਰਦਾ ਹੈ, ਉਹਦੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਨਹੀਂ ਰਹਿਣਗੇ, ਕਿਉਂਕਿ ਸੇਵਾ ਹੀ, ਨਾਮ ਦੀ ਕਮਾਈ ਹੀ ਇੰਨੀ ਕੁ ਜੁੜ ਜਾਂਦੀ ਹੈ ਜਿਹਦੇ ਨਾਲ ਇਹ ਸਭ ਦੁੱਖ ਤਕਲੀਫਾਂ ਘੱਟ ਹੋ ਜਾਂਦੇ ਆ। ਇੱਥੇ ਹਰ ਕੋਈ ਸੇਵਾ ਤਾਂ ਕਰਦਾ ਹੈ, ਫਿਰ ਇਹ ਵੀ ਕਹਿੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਦੁੱਖ ਬੜੇ ਆ। ਸੋ ਦੁੱਖ ਤਾਂ ਆਉਣਗੇ ਜਿੰਨਾ ਚਿਰ ਅਸੀਂ ਸੇਵਾ ਨਹੀਂ ਕਰਾਂਗੇ। ਸੋ ਸੇਵਾ ਕਰਨੀ ਹੈ ਤਾਂ ਨਿਹਚਾ ਭਾਵਨਾ ਨਾਲ ਮਨ ਚਿੱਤ ਇੱਕ ਕਰਕੇ ਕਰਨੀ ਚਾਹੀਦੀ ਆ।
ਸੋ ਜਿੰਨੀ ਨਾਮ ਦੀ ਕਮਾਈ ਕਰੋਗੇ, ਉਨਾ ਹੀ ਇਹ ਦੁੱਖਾਂ ਨੇ ਤੁਹਾਡੇ ਤੋਂ ਦੂਰ ਹੁੰਦੇ ਜਾਣਾ। ਸੋ ਜਦੋਂ ਅਸੀਂ ਮਨ ਤੋਂ ਇਹ ਪਾਪ ਦੀ ਮੈਲ ਨੂੰ ਲਾਹੁਣਾ ਹੈ, ਉਹਦੇ ਲਈ ਕੀ ਕਰਨਾ ਪਵੇਗਾ? ਨਾਮ ਸਿਮਰਨ। ਨਾਮ ਸਿਮਰਨ ਕਰੋਗੇ ਤੇ ਉਹਦੇ ਵਿੱਚ ਹੀ ਤੁਹਾਨੂੰ ਸਭ ਕੁਝ ਮਿਲ ਜਾਵੇਗਾ। ਨਾਮ ਸਿਮਰਨ ਕਰਨਾ ਹੀ ਬਹੁਤ ਜ਼ਰੂਰੀ ਹੈ। ਸੋ ਹਰ ਪਲ, ਹਰ ਟਾਈਮ ਜਦੋਂ ਵੀ ਮਨ ਟਿਕਦਾ ਹੈ, ਉਹਨੂੰ ਟਿਕਾਉਣ ਦੀ ਕੋਸ਼ਿਸ਼ ਕਰੋ। ਜਦੋਂ ਵੀ ਮਨ ਕਹਿੰਦਾ ਹੈ ਕਿ ਮੈਂ ਨਾਮ ਸਿਮਰਾਂ, ਉਸੇ ਵਕਤ ਨਾਮ ਸਿਮਰਨ ਬੈਠ ਜਾਓ, ਤਾਂ ਫਿਰ ਦੇਖੋਗੇ ਕਿ ਨਾਮ ਸਿਮਰਨ ਦਾ ਫਾਇਦਾ, ਲਾਭ ਕਿੰਨਾ ਮਿਲਦਾ ਹੈ। ਸੋ ਨਾਮ ਦੀ ਕਮਾਈ ਜਿੰਨੀ ਅਕਾਊਂਟ ਵਿੱਚ ਹੋਵੇਗੀ, ਉਨੀ ਤੁਸੀਂ ਇਹ ਦੁਨਿਆਵੀ ਕਮਾਈ ਇਕੱਠੀ ਕਰ ਸਕਦੇ ਆ। ਉਹਦੇ ਵਿੱਚ ਬਰਕਤ, ਵਾਧਾ ਉਹ ਪਰਮਾਤਮਾ ਪਾਵੇਗਾ। ਸੋ ਇਸ ਕਰਕੇ ਨਾਮ ਦੀ ਕਮਾਈ ਅਕਾਊਂਟ ਵਿੱਚ ਹੋਣੀ ਬਹੁਤ ਜ਼ਰੂਰੀ ਹੈ ਜੀ। ਸੋ ਹੁਣ ਇੱਥੇ ਗੱਲ ਕਰੀਏ ਕਿ ਇੱਕ ਹੋਰ ਕਮੈਂਟ ਹੈ, ਇਹ ਲਿਖਦੇ ਆ ਕਮੈਂਟਾਂ ਵਿੱਚ ਕਿ ਜਿਨ੍ਹਾਂ ਦੇ ਕੋਈ ਔਲਾਦ ਨਾ ਹੋਵੇ, ਜਾਣੀ ਕਿ ਇਹ ਲਿਖਦੇ ਆ ਕਿ ਦੀਦੀ ਜੀ, ਜਿਨ੍ਹਾਂ ਦੇ ਘਰ ਵਿੱਚ ਬੱਚਾ ਨਾ ਹੋਵੇ, ਸੋ ਉਹਨਾਂ ਨੂੰ ਕੀ ਕਰਮ ਕਰਨਾ ਚਾਹੀਦਾ ਹੈ? ਸੋ ਦੇਖੋ, ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਤਾਂ ਇਹਨਾਂ ਦਰਬਾਰਾਂ ਵਿੱਚੋਂ ਕਦੇ ਵੀ ਕੋਈ ਖਾਲੀ ਨਹੀਂ ਮੁੜਦਾ। ਸੋ ਸੇਵਾ ਕਿਸੇ ਵੀ ਧਰਮ ਵਿੱਚ ਹੋ ਕਰਦੇ, ਪਰ ਵਿਸ਼ਵਾਸ ਪੱਕਾ ਹੋਣਾ ਜ਼ਰੂਰੀ ਹੈ। ਤੁਹਾਡਾ ਵਿਸ਼ਵਾਸ ਪੱਕਾ ਹੋਵੇਗਾ ਕਿ ਸਾਨੂੰ ਜੇਕਰ ਮਿਲਣਾ ਹੈ ਤਾਂ ਉਹ ਇੱਥੋਂ ਹੀ ਮਿਲ ਜਾਣਾ, ਤੇ ਫਿਰ ਤੁਹਾਨੂੰ ਉੱਥੋਂ ਹੀ ਉਹ ਖੈਰ ਪੈ ਜਾਣੀ, ਚਾਹੇ ਘਰ ਦਾ ਦਰਬਾਰ ਹੀ ਕਿਉਂ ਨਾ ਹੋਵੇ। ਸੋ ਕਈ ਵਾਰ ਦੇਖਿਆ ਹੈ, ਘਰ ਵਿੱਚ ਦਰਬਾਰ ਬਣੇ ਹੋਏ ਆ, ਸੇਵਾ ਕਰਦੇ ਆ, ਪਰ ਫਿਰ ਵੀ ਇਨਸਾਨ ਦਾ ਮਨ ਜੋ ਹੈ ਉਹ ਟਿਕਦਾ ਨਹੀਂ। ਸੋ ਕਦੇ ਉੱਥੇ ਪੁੱਛਣ ਜਾਂਦੇ, ਕਦੇ ਉੱਥੇ ਪੁੱਛਣ ਜਾਂਦੇ। ਇਹਦੇ ਨਾਲ ਕੀ ਹੁੰਦਾ ਹੈ? ਵੱਖ-ਵੱਖ ਕਰਮ ਦੱਸਣੇ ਵਿੱਚ ਵਿਚੋਲੇ ਪਾਉਂਦੇ ਹਾਂ ਅਸੀਂ। ਸੋ ਵਿਚੋਲੇ ਪਾ ਕੇ ਆਪਾਂ ਕਿੰਨਾ ਚਿਰ ਕੰਮ ਲੈ ਸਕਦੇ ਹਾਂ? ਸੋ ਇਹ ਤੋਂ ਬੈਟਰ ਹੈ ਕਿ ਤੁਸੀਂ ਇਹ ਕੋਸ਼ਿਸ਼ ਕਰੋ ਕਿ ਅਸੀਂ ਜੇਕਰ ਕੁਛ ਪਾਉਣਾ ਹੈ, ਲੈਣਾ ਹੈ ਉਹ ਮਾਲਕ ਤੋਂ, ਤਾਂ ਇੱਥੋਂ ਹੀ ਸਭ ਕੁਛ ਮਿਲ ਜਾਣਾ। ਨੀਅਤ ਸਾਫ਼ ਰੱਖਣੀ, ਮਨ ਸਾਫ਼ ਰੱਖਣਾ ਹੈ, ਵਿਸ਼ਵਾਸ ਰੱਖਣਾ ਹੈ। ਵਿਸ਼ਵਾਸ ਰੱਖ ਕੇ ਇੱਕ ਦਰ ਦੇ ਹੋ ਕੇ ਬੈਠ ਜਾਓ ਤੇ ਤੁਹਾਨੂੰ ਸਭ ਕੁਛ ਹੀ ਮਿਲ ਸਕਦਾ ਆ। ਸੋ ਜਦੋਂ ਅਸੀਂ ਘਰਦਿਆਂ ਨੂੰ ਛੱਡ ਕੇ ਬਾਹਰ ਝੋਲੀ ਅੱਡਦੇ ਹਾਂ ਤੇ ਘਰ ਵਾਲੇ ਜੋ ਅਸੀਂ ਘਰ ਵਿੱਚ ਬਿਠਾਏ, ਉਹਨਾਂ 'ਤੇ ਫਿਰ ਅਸੀਂ ਯਕੀਨ ਹੀ ਨਹੀਂ ਕਰਦੇ, ਉਹਨਾਂ ਨੂੰ ਇੰਨੇ ਕਾਬਲ ਹੀ ਨਹੀਂ ਸਮਝਦੇ ਕਿ ਉਹ ਸਾਨੂੰ ਕੁਝ ਦੇ ਸਕਦੇ ਆ। ਸੋ ਬਾਹਰੋਂ ਅਸੀਂ ਮੰਗਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਉੱਥੇ ਦਾ ਅਸੀਂ ਨਾਮ ਸੁਣਿਆ, ਸ਼ਾਇਦ ਉੱਥੋਂ ਖੈਰ ਪੈ ਜਾਵੇ, ਉੱਥੇ ਦਾ ਨਾਮ ਹੈ, ਸੋ ਉਹਨਾਂ ਦਾ ਰੁਤਬਾ ਵੱਡਾ ਹੈ, ਸੋ ਉਹਨਾਂ ਨੇ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਦੇਣੀਆਂ, ਇੱਥੋਂ ਨਹੀਂ ਹੁੰਦੀਆਂ। ਸੋ ਇੱਥੋਂ ਹੀ ਇਨਸਾਨ ਮਾਰ ਖਾਂਦਾ ਹੈ। ਜਦੋਂ ਵੀ ਅਹਿਮੀਅਤ ਦੇਣੀ ਆ, ਆਪਣੇ ਮੁਰਸ਼ਿਦ ਨੂੰ ਅਹਿਮੀਅਤ ਦਿਓ, ਸਜਦਾ ਸਲਾਮ ਹਰ ਇੱਕ ਨੂੰ ਕਰੋ, ਪਰ ਜੋ ਮੰਗਣਾ ਹੈ ਉਹ ਆਪਣੇ ਪੀਰੋ ਮੁਰਸ਼ਿਦ ਤੋਂ ਮੰਗੋ, ਜੋ ਤੁਹਾਡਾ ਮੇਨ ਮੁੱਢ ਹੈ। ਸੋ ਜਿਹਨੂੰ ਤੁਹਾਡੇ ਬਜ਼ੁਰਗ ਮੰਨ ਗਏ, ਸੋ ਉਹ ਇੱਕ ਚੀਜ਼ ਨੂੰ ਫੜ ਲਓ, ਵਿਸ਼ਵਾਸ ਰੱਖੋ। ਜਿਵੇਂ ਇੱਕ ਜੰਗ ਲੜੀ ਜਾਂਦੀ ਹੈ, ਲੜਾਈ ਲੜੀ ਜਾਂਦੀ, ਇਸ ਤਰ੍ਹਾਂ ਨਾਲ ਇੱਕ ਜਿੱਦ ਜਿੱਦ ਬਣਾ ਲਓ ਜ਼ਿੰਦਗੀ ਵਿੱਚ ਕਿ ਅਸੀਂ ਜੇਕਰ ਕੁਝ ਪਾਉਣਾ ਹੈ ਤਾਂ ਅਸੀਂ ਇਸ ਦਰਬਾਰ ਤੋਂ ਹੀ ਪਾਉਣਾ ਆ, ਇਹ ਸਾਨੂੰ ਸਭ ਕੁਛ ਦੇਵੇਗਾ, ਤਾਂ ਫਿਰ ਉਹ ਸਭ ਕੁਛ ਹੀ ਮਿਲ ਜਾਂਦਾ ਇਨਸਾਨ ਨੂੰ। ਗੱਲ ਵਿਸ਼ਵਾਸ ਰੱਖਣ ਦੀ ਹੈ।
ਜਦੋਂ ਵਿਸ਼ਵਾਸ ਨੂੰ ਮਜ਼ਬੂਤ ਕਰ ਲੈਂਦੇ ਹਾਂ ਤਾਂ ਫਿਰ ਉਹ ਪਰਮਾਤਮਾ ਵੀ ਕਿਰਪਾ ਕਰ ਦਿੰਦਾ ਹੈ।
ਸੋ ਗੱਲ ਇੱਥੇ ਹੀ ਖਤਮ ਹੁੰਦੀ ਹੈ ਕਿ ਵਿਸ਼ਵਾਸ ਸਭ ਤੋਂ ਵੱਡਾ ਹੈ। ਵਿਸ਼ਵਾਸ ਉਹ ਚੀਜ਼ ਹੈ ਜੋ ਤੁਹਾਡਾ ਦੁਨੀਆ ਤੇ ਨਾਮ ਕਰਾ ਸਕਦੀ ਹੈ।
ਸੋ ਬਾਕੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਉਹਨਾਂ ਅੱਗੇ ਅਰਦਾਸ ਬੇਨਤੀ ਕਰੋ, ਚੰਗਾ ਕਰਮ ਕਰਦੇ ਜਾਓ।
ਜਿੱਦਾਂ ਜਿੱਦਾਂ ਕਰਮ ਕਰਦੇ ਜਾਓਗੇ, ਉੱਦਾਂ ਉੱਦਾਂ ਹੀ ਮਾਲਕ ਦੀ ਕਿਰਪਾ ਹੁੰਦੀ ਜਾਣੀ ਆ ਤੇ ਉਹ ਸਭ ਕੁਛ ਹੀ ਜਾਣੀ ਜਾਣ ਹੈ। ਸਮਾਂ ਆਉਣ ਤੇ ਉਹਨੂੰ ਪਤਾ ਹੈ ਕਦ ਕੀ ਮੇਰੇ ਭਗਤ ਨੂੰ, ਮੇਰੇ ਬੱਚੇ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਤਾਂ ਉਸ ਸਮੇਂ ਤੇ ਹੀ ਉਹ ਮਾਲਕ ਦਿੰਦਾ ਹੈ। ਬਾਕੀ ਜੋ ਕਰਦਾ ਹੈ ਉਹ ਚੰਗਾ ਹੀ ਕਰਦਾ ਹੈ।
ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਸੁੱਤੇ ਪਏ ਦਬਾਅ ਪੈਣਾ, ਸੋ ਕਾਰਨ ਕੀ ਹੈ, ਕਿਉਂ ਪੈਂਦਾ ਹੈ ਦਬਾਅ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ ਜੀ। ਸੋ ਧਿਆਨ ਦੇ ਨਾਲ ਗੱਲ ਨੂੰ ਸੁਣਨਾ, ਸਮਝਣਾ ਜੀ, ਅਮਲ ਕਰਨਾ। ਸੋ ਦੇਖੋ, ਜਦੋਂ ਵੀ ਅਸੀਂ ਕਿਸੇ ਸ਼ਿਲੇ ਵਾਲੇ ਘਰ ਜਾਂਦੇ ਹਾਂ, ਖਾਸ ਕਰਕੇ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸ਼ਿਲੇ ਵਾਲੇ ਘਰ ਚਲ ਗਏ, ਸੋ ਆ ਕੇ ਇੱਦਾਂ ਹੀ ਸੌਂ ਜਾਣਾ ਜਾਂ ਫਿਰ ਦਰਬਾਰ ਵਿੱਚ ਮੱਥਾ ਟੇਕ ਲੈਣਾ, ਸੋ ਇਹ ਵੀ ਬਹੁਤ ਵੱਡੀ ਗਲਤੀ ਹੈ ਅਤੇ ਉਦੋਂ ਵੀ ਸਰੀਰ 'ਤੇ ਜਿਹੜਾ ਦਬਾਅ ਪੈਂਦਾ ਹੈ, ਸੁੱਤੇ ਪਏ ਤਬਕਣਾ ਦਬਾਅ ਪੈਣਾ ਸ਼ੁਰੂ ਹੋ ਜਾਂਦਾ ਹੈ। ਅਤੇ ਦੂਸਰੀ ਗੱਲ, ਜਦੋਂ ਕਿਤੇ ਮਰਗ 'ਤੇ ਜਾਂਦੇ ਹੋ ਤਾਂ ਉੱਥੋਂ ਆ ਕੇ ਵੀ ਬਿਨਾਂ ਇਸ਼ਨਾਨ ਤੁਸੀਂ ਧੂਫ ਬੱਤੀ ਕਰ ਲੈਂਦੇ ਹੋ, ਸੇਵਾ ਸਿਮਰਨ ਕਰਨ ਬਹਿ ਜਾਂਦੇ ਹੋ ਤਾਂ ਇੱਦਾਂ ਹੀ ਸੌਂ ਜਾਣਾ, ਸੋ ਇਹਦੇ ਨਾਲ ਵੀ ਬਹੁਤ ਹੀ ਜ਼ਿਆਦਾ ਮਾੜਾ ਅਸਰ ਜਿਹੜਾ ਪੈਂਦਾ ਹੈ। ਸੋ ਜਦੋਂ ਵੀ ਤੁਸੀਂ ਇਹ ਦੋ ਥਾਵਾਂ ਤੋਂ ਆਉਣਾ ਹੈ, ਸੋ ਪਹਿਲਾਂ ਇਸ਼ਨਾਨ ਜ਼ਰੂਰ ਕਰੋ,
ਤਾਂ ਉਸ ਤੋਂ ਬਾਅਦ ਸੇਵਾ ਸਿਮਰਨ ਕਰਨਾ ਹੈ।
ਸੋ ਜਦੋਂ ਵੀ ਕਿਤੋਂ ਇਹੋ ਜਿਹੀ ਜਗ੍ਹਾ ਤੋਂ ਆਉਣਾ, ਪਹਿਲਾਂ ਆ ਕੇ ਇਸ਼ਨਾਨ ਕਰਕੇ ਫਿਰ ਤੁਸੀਂ ਚਿਰਾਗ ਬੱਤੀ ਜਾਂ ਫਿਰ ਧੂਫ ਵੀ ਲਗਾਉਂਦੇ ਹੋ ਤਾਂ ਫਿਰ ਹੀ ਲਗਾਉਣਾ, ਫਿਰ ਹੀ ਨਮਸਕਾਰ ਕਰਨਾ ਹੈ। ਸੋ ਉਸ ਤੋਂ ਪਹਿਲਾਂ ਨੂੰ ਨਹਾਉਣਾ ਬਹੁਤ ਜ਼ਰੂਰੀ ਆ। ਅਤੇ ਤੀਸਰੀ ਗੱਲ ਹੈ ਕਿ ਕਦੇ ਵੀ ਭੁੱਲ ਕੇ ਜੇਕਰ ਪੀਰਾਂ ਫਕੀਰਾਂ ਦੇ ਨਾਮ ਦੀ ਰੱਖ ਪਾਈ ਹੋਈ ਆ ਤੇ ਉਹ ਰੱਖ ਪਾ ਕੇ ਦੋ ਥਾਵਾਂ 'ਤੇ ਕਦੇ ਨਹੀਂ ਜਾਣਾ। ਸੋ ਰੱਖ ਨੂੰ ਲਾਹ ਕੇ ਦਰਬਾਰ ਵਿੱਚ ਰੱਖ ਜਾਓ, ਸੋ ਆ ਕੇ ਪਹਿਲਾਂ ਇਸ਼ਨਾਨ ਕਰੋ, ਫਿਰ ਉਹ ਰੱਖ ਤੁਸੀਂ ਚੱਕ ਕੇ ਮਾਲਕ ਦਾ ਨਾਮ ਲੈ ਕੇ ਫਿਰ ਪਾ ਸਕਦੇ ਆ। ਸੋ ਜਦੋਂ
ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹਾਂ ਤਾਂ ਫਿਰ ਕੋਈ ਵੀ ਨਾਰਾਜ਼ਗੀ ਮਾਲਕ ਦੀ ਜਾਂ ਫਿਰ ਕੋਈ ਵੀ ਇਹੋ ਜਿਹੀ ਗੱਲ ਤੁਹਾਡੇ ਨਾਲ ਨਹੀਂ ਵਾਪਰੇਗੀ। ਬਸ ਇਹ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਅਸੀਂ ਇਹ ਛੋਟੇ ਛੋਟੀਆਂ ਗਲਤੀਆਂ ਕਰਦੇ ਹਾਂ ਤੇ ਇਹਦੇ ਨਾਲ ਜ਼ਿੰਦਗੀ ਵਿੱਚ ਕਾਫੀ ਨੁਕਸਾਨ ਹੁੰਦੇ ਆ। ਸੋ ਇਸ ਕਰਕੇ ਇਹਨਾਂ ਗਲਤੀਆਂ ਤੋਂ ਬਚਣਾ ਹੈ, ਇਹਨਾਂ ਨੁਕਸਾਨਾਂ ਤੋਂ ਬਚਣਾ ਹੈ, ਤਾਂ ਫਿਰ ਕਦੇ ਵੀ ਸਰੀਰ 'ਤੇ ਭਾਰ ਜਿਹੜਾ ਨਹੀਂ ਪਵੇਗਾ। ਸੋ ਜਦੋਂ ਵੀ ਸਰੀਰ 'ਤੇ ਭਾਰ ਪੈਂਦਾ, ਇਹਨਾਂ ਗਲਤੀਆਂ ਕਰਕੇ ਪੈਂਦਾ ਹੈ। ਸੋ ਖਾਸ ਕਰਕੇ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਸੋ ਉਹਨਾਂ 'ਤੇ ਇਹ ਮਾੜੀਆਂ ਚੀਜ਼ਾਂ ਜੋ ਜਲਦੀ ਅਸਰ ਜਿਹੜਾ ਕਰਨ ਲੱਗ ਪੈਂਦੀਆਂ। ਇਸ ਕਰਕੇ ਧਿਆਨ ਰੱਖਣਾ ਹੈ ਕਿ ਅੱਗੇ ਤੋਂ ਇਹ ਗਲਤੀ ਕੋਈ ਵੀ ਜਿਹੜੀ ਆ ਨਹੀਂ ਕਰਨੀ।